ਮੇਰਾ ਪਿੰਡ ਸ਼ੇਰ ਸਿੰਘ ਵਾਲਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਮੀਂਹ ਵੇਖੋ, ਰੱਬ ਖੁਸ਼ ਹੋ ਗਿਆ ਪੂਰਾ। ਵੇਖੋ ਜੀ, ਬੱਚੇ ਵੀ ਆਨੰਦ ਲੈਂਦੇ ਹੋਏ, ਨਹਾਉਂਦੇ ਹੋਏ। ਕਾਫੀ ਦੇਰ ਬਾਅਦ ਮੀਂਹ ਪਿਆ ਸੀਗਾ ਤੇ ਪੂਰਾ ਆਨੰਦ ਲੈ ਰਹੇ ਆ। ਗੋਡਿਆਂ ਗੋਡਿਆਂ ਤੀਕਰ ਮੀਂਹ ਪੈ ਗਿਆ। ਪਾਣੀ ਵੇਖੋ ਜੀ, ਅੱਗੇ ਦਿਖਾਉਂਦੇ ਆਂਗੇ। ਉਹ ਬੱਚੇ ਵਿੱਚ ਸਵੀਮਿੰਗ ਕਰਦੇ ਆ ਜੀ, ਦਿਖਾਉਂਦੇ ਆਂਗੇ, ਗੱਲਬਾਤ ਕਰਦੇ ਆ ਜਾ ਕੇ। ਵੇਖੋ ਜੀ, ਕੁਛ ਨਹੀਂ ਦਿਸ ਰਿਹਾ, ਬੱਚੇ ਖੇਡਦੇ ਹੈਗੇ। ਐ ਠੀਕ ਆ। ਹਾਂਜੀ, ਤੇ ਕੀ ਦੱਸ ਸਕਦੇ ਹੋ ਜਿਹੜਾ ਤੁਹਾਡਾ ਸਵੀਮਿੰਗ ਜਿਹਦੇ ਵਿੱਚ ਤੁਸੀਂ
ਫ੍ਰੀ ਦਾ ਸਵੀਮਿੰਗ ਪੂਲ ਹੈ ਜੀ। ਪਿੰਡ ਸਾਰੇ ਕਿਤੇ ਪਾਣੀ ਹੈ ਜੀ, ਆਓ ਜੀ, ਖੁੱਲ ਕੇ ਆਓ।
ਠੀਕ ਹੈ ਜੀ।
ਤੁਹਾਡੇ ਵਾਸਤੇ ਪਿੰਡ ਸਾਡਾ ਜ਼ਰੂਰ ਆ ਜੀ, ਆਓ।
ਠੀਕ ਹੈ ਜੀ। ਵੇਖੋ ਜੀ, ਗੋਡਿਆਂ ਗੋਡਿਆਂ ਤੀਕਰ ਪਾਣੀ ਆ।
ਸਾਈਕਲ ਵੀ ਨਹੀਂ ਜਾਂਦੇ ਆ।
ਉਧਰੋਂ ਵੀ ਮੁੰਡੇ ਵਿੱਚ ਸਾਈਕਲ ਲੰਘਾ ਰਹੇ ਆ, ਵਿੱਚ ਦੀ ਸਾਈਕਲ ਲੰਘਾ ਰਹੇ ਹੈਗੇ ਮੁੰਡੇ, ਰੇਸਾਂ ਲਾਉਂਦੇ ਹੈਗੇ ਵਿੱਚ ਦੀ।
Punjab.flix
ਹਾਂ, ਵੇਖੋ ਜੀ। ਆਹ ਮੁੰਡਾ ਝਾਤੀਆਂ ਮਾਰੀ ਜਾਂਦਾ, ਕਹਿੰਦੇ ਮੈਨੂੰ ਨਵ੍ਹਾ ਨਾ ਦੇਣ ਜੀ ਹੌਲੀ ਕੁ ਦਿਨੇ ਦੀ। ਮੈਂ ਤਾਂ ਆਪ ਖੁਦ ਨਹਾਈ ਜਾਂਦਾ।
ਪੂਰਾ ਮਾਹੌਲ ਆ ਮਿੱਤਰੋ, ਆਓ।
ਲੋਕੀ ਕਹਿੰਦੇ ਜੀ ਪਾਪ ਬਾਹਲੇ ਕਰਦੇ ਹੈਗੇ, ਮੀਂਹ ਨਹੀਂ ਪੈਣਾ ਐਤਕੀ। ਇਕੱਠਾ ਹੀ ਪੁੰਨ ਕਰਤੇ ਲੱਗਦੇ ਆ ਪਿੰਡ ਸ਼ੇਰ ਸਿੰਘ ਵਾਲੇ ਨੇ। ਵੇਖੋ ਮੀਂਹ, ਇੰਨਾ ਇੰਨਾ ਪਾਣੀ ਖੜ ਗਿਆ। ਆਹ ਮੁੰਡੇ ਰੇਸਾਂ ਲਾਉਂਦੇ ਹੈਗੇ ਜੀ, ਵਿੱਚ ਦੀ ਸਾਈਕਲ ਕੱਢ ਕੱਢ ਕੇ ਰੇਸਾਂ ਲਾਈ ਜਾਂਦੇ ਹੈਗੇ। ਓ ਨਹੀਂ ਓਏ, ਰੀਸਾਂ ਤੁਹਾਡੀਆਂ ਠੀਕ ਆ। ਜਾਣ ਦੋ ਫਿਰ ਵਿੱਚ ਦੀ, ਕੱਢ ਦੋ। ਉਹ ਵੇਖੋ ਜੀ, ਅੰਕਲ ਦੇ ਗੋਡਿਆਂ ਤੀਕਰ ਪਾਣੀ।
ਧੰਮੀ ਬਾਈ, ਮੈਂ ਕੱਢ ਦੂੰਗਾ ਬਾਈ ਜੀ।
ਬਾ ਠੀਕ ਆ, ਕੱਢੋ। ਹਾਂਜੀ। ਹਾਂਜੀ, ਵਧੀਆ ਜੀ।
ਚਲੋ ਬਈ, ਮਿਲਦੇ ਆ।